ਸਿੱਖ ਪੰਥ ਦੇ ਮਹਾਨ ਕੀਰਤਨੀਏ ਪਾਈ ਇੰਦਰਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਕਾਲ ਚਲਾਣਾ ਕਰ ਗਏ ਹਨ ਇਸ ਬਾਰੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲਿਆਂ ਨੇ ਇੱਕ ਪੋਸਟ ਸਾਂਝੀ ਕਰਦੇ ਹੋਏ ਜਾਣਕਾਰੀ ਦਿੱਤੀ ਹੈ ਉਹਨਾਂ ਨੇ ਆਪਣੇ ਇੰਸਟਾਗ੍ਰam ਅਕਾਊਂਟ ਤੇ ਲਿਖਿਆ ਸਿੱਖ ਪੰਥ ਦੇ ਮਹਾਨ ਕੀਰਤਨੀਏ ਭਾਈ ਇੰਦਰਜੀਤ ਸਿੰਘ ਜੀ ਹਜ਼ੂਰੀ ਰਾਗੀ ਸਤਿਗੰਕ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਮਰ ਸੇਪ ਸਹਿਬ ਵਾਲੇ ਵਾਹਿਗੁਰੂ ਜੀ ਦੇ ਹੁਕਮ ਅਨਸਾਰ ਸਾਨੂੰ ਸਦੀਵੀ ਵਿਸ਼ੋੜਾ ਦੇ ਗਏ ਹਨ ਗੁਰੂ ਸਾਹਿਬ ਜੀ ਦੇ ਕਿਰਪਾ ਕਾਰਨ ਉਹਨਾਂ ਨੂੰ ਆਪਣੇ ਚਰਨਾਂ 'ਚ ਗੁਰੂ ਸਾਹਿਬ ਜੀ ਕਿਰਪਾ ਕਰਨ ਤੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਤੇ ਸੰਗਤ ਨੂੰ ਪਾਣਾ ਮੰਨਣ ਦਾ ਬਲ ਬਖਸ਼ਣ ਜੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਸ੍ਰੀ ਪਿਆਰੇ ਜੀ ਮੈਂ ਤੋਂ ਸਿਆਡੂ ਤੋਂ ਚੱਲਿਆ ਇੰਡੀਆ ਨੂੰ ਵਾਪਸ ਚੱਲਿਆ ਤੇ ਬੜੀ ਦੁਖਦਾਈ ਖਬਰ ਮਿਲੀ ਮੈਨੂੰ ਜਹਾਜ਼ ਦੇ ਵਿੱਚ ਹੀ ਹੁਣੇ ਹੀ ਹੁਣੇ ਤੇ ਸਾਡੇ ਬਹੁਤ ਹੀ ਪਿਆਰੇ ਗੁਰੂ ਘਰ ਦੇ ਕੀਤਨੀਏ ਗੁਰਰਾਮਦਾਸ ਜੀ ਦੇ ਦਰ ਦੇ ਕੀਤਨੀਏ ਭਾਈ ਸਾਹਿਬ ਭਾਈ ਨਰਜੀਤ ਸਿੰਘ ਜੀ ਉਹਨਾਂ ਸਮਾਲ ਕੇ ਦੇਖੋ ਕੋਈ ਸਾਥ ਅਕਾਲ ਪਲਾਣਾ ਕਰ ਗਏ ਤੇ ਬਿਆਹ ਸਦਮਾ ਲੱਗਾ ਬਹੁਤ ਦੁੱਖ ਲੱਗਿਆ ਕੁਝ ਨਹੀਂ ਕਰ ਸਕਦੇ ਪਰਮਾਤਮਾ ਦੇ ਚਰਨਾਂ ਵਿੱਚ ਬسی ਜੀ ਅਰਦਾਸ ਹੈ ਪਾਈ ਸਾਹਿਬ ਨੂੰ ਆਪਣੇ ਚਰਨਾਂ ਵਿੱਚ ਨਵਾਸ ਬਖਸ਼ੇ ਪਰਿਵਾਰ ਨੂੰ ਦੋਸਤਾਂ ਨੂੰ ਮਿੱਤਰਾਂ ਨੂੰ ਸਭ ਨੂੰ ਪਾਣਾ ਮੰਗਦਾ ਬਰਦਰਸ ਜੀ ਅੰਡੀਆਂ ਕਿਨ ਵਿੱਚ ਅਰਦਾਸ ਕਰਨਾ ਵੀ ਵਾਹਿਗੁਰੂ ਖਾਲਸਾ ਵੇਖ ਜੀ ਕੀ